ਹਾਂਜੀ ਗੁਰਚੇਤ ਸਿੰਘ ਜੀ, ਸਰ ਕੀ ਹੈ ਤੁਹਾਡੇ ਕੋਈ ਦਵਾਈ ਹੈ ਸਰ, ਲਿਕੁਇਡ ਕਾਹਦੇ ਵਾਸਤੇ ਇਹ ਯੂਜ਼ ਹੁੰਦਾ ਜੀ?
ਇਹ ਆਪਣੇ ਜੀ ਬਾਬਾ ਗੋਲਡ ਮੈਜਿਕ ਆ। ਇਹ ਰਾਜਸਥਾਨ ਆਪਣੇ ਹੈਗੇ ਆ ਜੀ ਸੱਜਣ, ਤੇ ਉਹਨਾਂ ਦੇ ਨਾਲ ਮਿਲ ਕੇ ਆਪਾਂ ਇਹ ਤਿਆਰ ਕਰਦੇ ਪਏ ਆ ਜੀ। ਇਹ ਹੈਲਥ ਰਿਲੇਟਡ ਇੱਕ ਪ੍ਰੋਡਕਟ ਆ ਜੀ, ਜਿਹੜੇ ਆਪਣੇ ਪਾਚਨ ਕਿਰਿਆ ਨੂੰ ਸਹੀ ਕਰਦਾ, ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਦਾ ਹੈ, ਤੇ ਇਹਦੇ ਜਿਹੜਾ ਆਪਣਾ ਲੀਵਰ ਤੇ ਬੜਾ ਵਧੀਆ ਜਿਹੜਾ ਇਹਦਾ ਰਿਜ਼ਲਟ ਆ ਜੀ। ਗੈਸ, ਕਬਜ਼, ਤੇਜ਼ਾਬ, ਇੱਥੋਂ ਤੱਕ ਕਿ ਔਰਤਾਂ ਦੇ ਵਿੱਚ ਜਿਹੜੀ ਇਹ ਸਮੱਸਿਆ ਪਾਈ ਜਾਂਦੀ ਨਾ ਇੱਕ ਲਕੋਰੀਏ ਦੀ, ਉਹਦੇ ਤੋਂ ਵੀ ਇਸ ਇਹਦਾ ਜਿਹੜਾ ਜੀ ਬੜਾ ਵਧੀਆ ਰਿਜ਼ਲਟ ਆ। ਤੇ ਇਹਨੂੰ ਮੈਂ ਨਾ ਜਿਹੜਾ ਜੀ ਕਾਫੀ ਦਿਨਾਂ ਤੋਂ ਮੈਂ ਇਹਨੂੰ ਵਰਤ ਰਿਹਾ ਆਪ ਖੁਦ, ਤੇ ਇਹਦਾ ਰਿਜ਼ਲਟ ਜਿਹੜਾ ਜੀ ਪਹਿਲੀ ਡੋਜ਼ ਦੇ ਨਾਲ ਹੀ ਤੁਹਾਨੂੰ ਜਿਹੜਾ ਜੀ ਇਹ ਗੈਸ, ਕਬਜ਼, ਤੇਜ਼ਾਬ ਤੇ ਤਾਂ ਪਹਿਲੇ ਦਿਨ ਤੋਂ ਹੀ ਜਿਹੜਾ ਰਿਜ਼ਲਟ ਦਿੰਦਾ ਜੀ।
ਇਹ ਸਰ ਜਿਹੜੀ ਇਹ ਲੇਡੀਜ਼ ਦੇ ਵਿੱਚ ਲਕੋਰੀ ਦੀ ਪ੍ਰੋਬਲਮ ਆ ਰਹੀ ਹੈ, ਇਹ ਲਕੋਰੀ ਦੀ ਪ੍ਰੋਬਲਮ ਸਰ ਬਹੁਤ ਜ਼ਿਆਦਾ ਆਪਣੇ ਜਿਹੜੇ ਸਿਸਟਮ ਨਾ ਇਹ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਜੀ। ਇਹਦੇ ਨਾਲ ਨਾ ਸਿਹਤ ਜਿਹੜੀ ਪੱਧਰ ਬਹੁਤ ਜ਼ਿਆਦਾ ਡਾਊਨ ਹੋਇਆ ਪਿਆ ਹੈ। ਚਲੋ ਆਪਾਂ
ਸਭ ਤੋਂ ਪਹਿਲਾਂ ਤਾਂ ਜੀ ਇਹਨੇ ਜਿਹੜਾ ਆਪਣੇ ਅਹ, ਜਿਹੜਾ ਪਾਚਨ ਕਿਰਿਆ ਤੇ ਇਹਨੇ ਕੰਮ ਕਰਨਾ ਜੀ। ਜਦੋਂ ਆਪਾਂ ਨੂੰ ਖਾਧਾ ਪੀਤਾ ਸਹੀ ਢੰਗ ਦੇ ਨਾਲ ਜਿਹੜਾ ਪਚਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਜਿਹੜਾ ਆਪਣੇ ਆਂਤਾਂ ਦੇ ਵਿੱਚੋਂ ਆਂਤਾਂ ਦੀ ਸਹੀ ਢੰਗ ਨਾਲ ਸਫਾਈ ਹੋਣੀ ਸ਼ੁਰੂ ਹੋ ਗਈ, ਇਮਿਊਨਿਟੀ ਪਾਵਰ ਜਿਹੜੀ ਸਟਰੋਂਗ ਹੋ ਗਈ, ਤੇ ਆਪਣੀ ਹਰ ਬਿਮਾਰੀ ਦਾ ਜਿਹੜਾ ਜੀ ਇਹਦੇ ਵਿੱਚ ਹੱਲ ਹੈਗਾ ਜੀ। ਜਿਸ ਤਰ੍ਹਾਂ ਇਹਦਾ ਨਾਂ ਹੈ ਨਾ ਜੀ ਗੋਲਡ, ਗੋਲਡ ਜਿਵੇਂ ਅੱਜ ਆਪਾਂ ਸੋਨੇ ਨੂੰ ਹੀ ਸਭ ਤੋਂ ਵਧੀਆ ਮੰਨਦੇ ਆ, ਤੇ ਇਹ ਵਾਕਿਆ ਹੀ ਇੱਕ ਮੈਜਿਕ ਹੀ ਆ ਜੀ, ਗੋਲਡ ਮੈਜਿਕ ਹੀ ਆ। ਹਰ ਬਿਮਾਰੀ ਤੇ ਜਿਹੜਾ ਜੀ ਇਹ ਕੰਮ ਕਰਦੀ ਹੈ ਜੀ ਇਹ ਆਪਣਾ ਜਿਹੜਾ ਲਿਕਵਿਡ ਆ। ਤੇ ਆਪਾਂ ਉਹਨਾਂ ਦੇ ਨਾਲ ਰਲ ਕੇ ਜਿਹੜਾ ਇਹ ਉੱਥੇ ਰਾਜਸਥਾਨ ਜਿਹੜਾ ਜੀ ਕੰਮ ਕਰਦੇ ਪਏ ਆ। ਉਸ ਜਿਹੜਾ ਜੜੀ ਬੂਟੀਆਂ ਜਿਹੜੀਆਂ ਸਾਰੀਆਂ ਉਹ ਉੱਥੇ ਰਾਜਸਥਾਨ ਹੀ ਤਿਆਰ ਹੁੰਦੀਆਂ ਜੀ। ਉੱਥੇ ਖੇਤ ਦੇ ਵਿੱਚ ਆਪਾਂ ਸਾਰੀਆਂ ਜੜੀ ਬੂਟੀਆਂ ਉੱਥੇ ਉਗਾਈਆਂ ਹੋਈਆਂ, ਤੇ ਉੱਥੇ ਆਪਣਾ ਜਿਹੜਾ ਇਹ ਪਲਾਂਟ ਆ, ਤੇ ਉੱਥੇ ਆਪਾਂ ਇਹ ਸਾਰਾ ਕੁਝ ਰਲ ਮਿਲ ਕੇ ਆਪਾਂ ਕਰ ਰਹੇ ਹਾਂ।